ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਜਿਹੜੀ ਅੱਜ ਵਾਲੀ ਕਲੈਕਸ਼ਨ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ, ਬਹੁਤ ਸੋਹਣੀ ਕਲੈਕਸ਼ਨ ਹੈ। ਸੂਟ ਲੈ ਕੇ ਆਏ ਜੀ ਅਸੀਂ ਤੁਹਾਡੇ ਵਾਸਤੇ ਵੈਲਵਟ ਦੇ ਸਰਵੋਸਕੀ ਵਰਕ ਦੇ ਨਾਲ, ਦੁਪੱਟੇ ਰਹਿਣਗੇ ਕੰਥਾ ਵਰਕ ਦੇ। ਬਹੁਤ ਪਿਆਰੇ ਸੂਟ ਨੇ ਜੀ ਤੇ ਦੇਖਣ ਨੂੰ ਇਹਨਾਂ ਦੀ ਕੁਆਲਿਟੀ, ਮਤਲਬ ਤੁਹਾਨੂੰ ਕੁਆਂਟੀਟੀ ਘੱਟ ਲੱਗਦੀ ਹੋਏਗੀ, ਬਟ ਇੱਕ ਇੱਕ ਜਿੱਦਾਂ ਗ੍ਰੀਨ ਸ਼ੇਡ ਆ, ਸੇਮ ਡਿਜ਼ਾਈਨ ਦੇ ਵਿੱਚ ਤੁਹਾਨੂੰ ਤਿੰਨ ਤੋਂ ਚਾਰ ਚਾਰ ਸੂਟ ਮਿਲ ਜਾਣਗੇ। ਕੁਆਂਟੀਟੀ ਬਹੁਤ ਜ਼ਿਆਦਾ ਆਪਣੇ ਕੋਲ ਤੇ ਬਹੁਤ ਸੋਹਣੇ ਜਿਹੇ ਸੂਟ ਨੇ ਇਹ ਵਾਲੇ ਤੇ ਪ੍ਰਾਈਸ ਬਹੁਤ ਘੱਟ ਦੇ ਵਿੱਚ ਨੇ ਜੀ। ਪ੍ਰਾਈਸ ਰਹੇਗਾ ਅੱਜ ਦੀ ਸਾਰੀ ਵੀਡੀਓ ਦਾ ਸੋਲਾਂ ਸੌ ਪੰਜਾਹ ਰੁਪਈਆ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਬਹੁਤ ਲੈਸ ਪ੍ਰਾਈਸ ਤੇ ਦੇ ਰਹੇ ਹਾਂ ਤੁਹਾਨੂੰ ਅਸੀਂ ਅੱਜ ਵਾਲੇ ਸੂਟ। ਬੁਕਿੰਗ ਲਈ ਨੰਬਰ ਹੋਊਗਾ ਜੀ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਆ। ਇਸ ਨੰਬਰ ਤੇ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਜਿਹੜੇ ਇਹ ਵਾਲੇ ਸੂਟ ਨੇ ਵੈਲਵਟ ਵਾਲੇ, ਇਹਨਾਂ ਨੂੰ ਤੁਸੀਂ ਸੇਵ ਕਰਕੇ ਰੱਖ ਸਕਦੇ ਹੋ ਨੈਕਸਟ ਮੌਸਮ ਦੇ ਲਈ, ਜਦੋਂ ਹੁਣ ਆਪਣੀ ਗਰਮੀ ਸ਼ੁਰੂ ਹੋ ਜਾਏਗੀ ਤਕਰੀਬਨ। ਜੇ ਤੁਸੀਂ ਮਤਲਬ ਹੁਣੀ ਸੇਵ ਕਰਕੇ ਰੱਖ ਸਕਦੇ, ਤੁਹਾਨੂੰ ਇੱਕ ਬੈਨੀਫਿਟ ਵਾਲੀ ਆਈਟਮ ਹੈ ਬਹੁਤ ਘੱਟ ਪ੍ਰਾਈਸ ਤੇ। ਤੁਹਾਨੂੰ ਪਤਾ ਆਪਾਂ ਸਾਰੇ ਕਲੀਅਰ ਕਰ ਰਹੇ ਹਾਂ ਸਟਾਕ ਹੁਣ, ਹਨਾ? ਤੇ ਜਾਂ ਫਿਰ ਅਦਰ ਕੰਟਰੀਆਂ ਦੇ ਵਿੱਚ ਤਾਂ ਜੀ ਚੱਲੀ ਹੋ ਜਾਂਦਾ, ਜਿੱਦਾਂ ਨਾਰਮਲੀ ਤਾਂ ਕਾਫੀ ਜ਼ਿਆਦਾ ਡਿਮਾਂਡ ਹੈਗੀ ਹੋਈ ਹੈ ਵੈਲਵਟ ਦੀ। ਤੇ ਹੁਣ ਤੁਸੀਂ ਦੇਖ ਲਿਓ ਜਿੱਦਾਂ ਵੀ ਤੁਹਾਨੂੰ ਠੀਕ ਲੱਗਿਆ। ਇਹ ਹੈਗਾ ਅੱਜ ਦਾ ਆਪਣਾ ਫਰਸਟ ਸੂਟ। ਪਹਿਲਾਂ ਤਾਂ ਜੀ ਵੈਲਵਟ ਦਿਖਾ ਦਈਏ, ਬਿਲਕੁਲ ਸੌਫਟ ਦੇ ਵਿੱਚ ਆ, ਬਹੁਤ ਸੋਹਣੀ ਵੈਲਵਟ ਆ, ਠੀਕ ਹੈ? ਤੇ ਸਰਵੋਸਕੀ ਵਰਕ ਹੈ, ਇਹ ਸਰਵੋਸਕੀ ਵਰਕ ਦੇ ਨਾਲ ਹੈ ਜੀ ਤੇ ਘੇਰਾ ਵੀ ਇਹਦਾ ਸਰਵੋਸਕੀ ਵਰਕ ਦਾ ਰਹੇਗਾ। ਢਾਈ ਮੀਟਰ ਲੈਂਥ ਦੀ ਸ਼ਰਟ ਆ, ਠੀਕ ਹੈ? ਬਿਲਕੁਲ ਸੌਫਟ ਸਟੱਫ ਦੇ ਵਿੱਚ ਆ, ਤੁਹਾਨੂੰ ਬ੍ਰਾਂਡਡ ਵੈਲਵਟ ਮਿਲੇਗੀ ਇਹ। ਤੇ ਜਿਹੜਾ ਇਹਦਾ ਪੈਂਟ ਸਲਵਾਰ, ਵੈਸੇ ਤਾਂ ਵੈਲਵਟ ਦੇ ਸੂਟ ਦੀ ਆਪਾਂ ਹੈਵੀ ਸਲਵਾਰ ਨਹੀਂ ਪਾ ਸਕਦੇ, ਥੋੜਾ ਹੈਵੀ ਜਿਹਾ ਸੂਟ ਹੋ ਜਾਂਦਾ। ਤੁਸੀਂ ਸਟ੍ਰੇਟ ਸਲਵਾਰ ਪਾ ਸਕਦੇ ਹੋ ਜਾਂ ਪੈਂਟ ਬਣਾ ਸਕਦੇ ਹੋ, ਤੁਹਾਡੀ ਚੁਆਇਸ ਆ। ਸੇਮ ਹੀ ਕਲਰ ਦੇ ਵਿੱਚ ਰਹੇਗੀ ਜੀ ਇਹਦੀ ਵੈਲਵਟ ਦੀ ਹੀ ਸਲਵਾਰ ਦਾ ਸਟੱਫ ਦਿੱਤਾ ਹੋਇਆ ਤੇ ਨਾਲ ਤੁਹਾਨੂੰ ਇਹ ਦੇਖੋ ਹੈਵੀ ਵਰਕ ਦੇ ਵਿੱਚ ਲੰਮੇ ਚੌੜੇ ਜਿਹੇ ਵੈਲਵਟ ਦੇ ਹੀ ਸ਼ਾਲ ਮਿਲ ਜਾਣਗੇ। ਇਹ ਕੰਥਾ ਵਰਕ ਹੈ ਵਿੱਚ ਬਹੁਤ ਸੋਹਣਾ ਆਰੀ ਦੀ ਤਰ੍ਹਾਂ, ਠੀਕ ਹੈ? ਤੇ ਫੋਰ ਸਾਈਡ ਸਰਵੋਸਕੀ ਵਰਕ ਹੈ। ਤੁਸੀਂ ਜ਼ਰੂਰੀ ਨਹੀਂ ਹੈ ਇਸੇ ਸੂਟ ਨਾਲ ਲੈਣਾ, ਨਾਰਮਲ ਵੀ ਤੁਸੀਂ ਕਿਸੇ ਸੂਟ ਨਾਲ ਵੀਅਰ ਕਰ ਸਕਦੇ ਹੋ। ਬਹੁਤ ਸੌਫਟ ਜਿਹਾ ਸਟੱਫ ਹੈ ਜੀ ਤੇ ਕਾਫੀ ਅੱਛੀ ਲੁੱਕ ਆਉਂਦੀ ਹੈ। ਕਾਫੀ ਲੰਮਾ ਚੌੜਾ ਜਿਹਾ ਇਹ ਸ਼ਾਲ ਆ, ਠੀਕ ਹੈ? ਇਦਾਂ ਦੀ ਕਲੈਕਸ਼ਨ ਦਿਖਾਵਾਂਗੇ ਅਸੀਂ ਅੱਜ ਤੁਹਾਨੂੰ ਸਿਰਫ ਸੋਲਾਂ ਸੌ ਪੰਜਾਹ ਦੇ ਵਿੱਚ ਸੂਟ ਨੇ। ਬਸ ਜਲਦੀ ਦੇ ਕੇ ਚੱਕ ਲਓ, ਚੱਕ ਲਓ ਕਰ ਦਿਓ ਇਹਨਾਂ ਸੂਟਾਂ ਨੂੰ। ਤੇ ਕਲਰ ਆਪਸ਼ਨ ਦੇ ਦਿੰਦੇ ਆ, ਇੱਕ ਇੱਕ ਸੂਟ ਦੇ ਵਿੱਚ ਕਲਰ ਦੇ ਵਿੱਚ ਤੁਹਾਨੂੰ ਤਿੰਨ ਤੋਂ ਚਾਰ ਚਾਰ ਸੂਟ ਮਿਲ ਜਾਣਗੇ, ਉਹ ਵੀ ਮੈਂ ਤੁਹਾਨੂੰ ਦਿਖਾ ਦਿੰਦੀ ਆ। ਇਹ ਦੇਖੋ ਜੀ, ਨੈਕਸਟ ਜਿਹੜਾ ਡਿਜ਼ਾਈਨ ਆ, ਬਸ ਹਲਕੀ ਜਿਹੀ ਡਿਜ਼ਾਈਨਿੰਗ ਦਾ ਹੀ ਫਰਕ ਹੋਏਗਾ। ਸਭ ਦਾ ਘੇਰਾ ਤੇ ਨੈਕ ਬਣਿਆ ਹੋਏਗਾ, ਦੁਪੱਟੇ ਹੈਵੀ ਨੇ ਜੀ ਸਭ ਦੇ। ਹੁਣ ਇਹਦੇ ਨਾਲ ਤੁਹਾਨੂੰ ਪਿਓਰ ਪਸ਼ਮੀਨੇ ਦੀ ਸਲਵਾਰ ਮਿਲੇਗੀ। ਸਲਵਾਰ ਤੇ ਵੀ ਤੁਹਾਨੂੰ ਇਹ ਸਰਵੋਸਕੀ ਵਰਕ ਮਿਲੇਗਾ। ਚਾਹੇ ਤੁਸੀਂ ਪੈਂਟ ਬਣਾ ਲਓ, ਚਾਹੇ ਬਣਾ ਲਓ ਜੀ ਸਲਵਾਰ, ਉਹ ਤੁਹਾਡੀ ਚੁਆਇਸ ਆ।
ਦੋਨੋਂ ਸਾਈਡ ਮਿਲੇਗਾ ਵਰਕ ਵੀ, ਇੱਕ ਸਾਈਡ ਨਹੀਂ ਹੈਗਾ। ਜੇ ਸਟ੍ਰੇਟ ਸਲਵਾਰ ਬਣਾਉਣੀ ਹੈ ਤਾਂ ਵੀ ਬਹੁਤ ਸੋਹਣੀ ਬਣ ਜਾਏਗੀ, ਜਾਂ ਫਿਰ ਤੁਸੀਂ ਇਹਦੇ ਨਾਲ ਪਲਾਜ਼ੋ ਬਣਾ ਸਕਦੇ ਹੋ। ਇੱਦਾਂ ਰਹੇਗਾ ਜੀ ਇਹਦੇ ਸ਼ਾਲ ਦਾ ਡਿਜ਼ਾਈਨ। ਜਿਹੜੇ ਸ਼ਾਲ ਦੇ ਡਿਜ਼ਾਈਨ ਨੇ ਉਹ ਅਲੱਗ-ਅਲੱਗ ਰਹਿਣਗੇ, ਫੋਰ ਸਾਈਡ ਤੁਹਾਨੂੰ ਪ੍ਰੋਪਰ ਵਰਕ ਹੀ ਮਿਲੇਗਾ। ਨੈਕਸਟ ਆ ਜਾਓ ਜੀ। ਕਲਰ ਸਿਮਿਲਰ ਹੋਣਗੇ ਸਾਰੇ, ਪੰਜ ਛੇ ਕੁ ਕਲਰ ਨੇ ਬਸ, ਕੁਆਂਟੀਟੀ ਬਹੁਤ ਹੈ। ਇੱਦਾਂ ਮਿਲ ਜਾਏਗਾ ਨੈਕਸਟ ਡਿਜ਼ਾਈਨ। ਨੈਕ ਦਾ ਦੇਖੋ ਕਿੰਨਾ ਪਿਆਰਾ ਜਿਹਾ ਡਿਜ਼ਾਈਨ ਆ, ਸਾਰੇ ਸਰਵੋਸਕੀ ਵਰਕ ਦੇ ਨਾਲ ਆ। ਸੋਲਾਂ ਸੌ ਪੰਜਾਹ ਦਾ ਸੂਟ ਆ, ਸ਼ਿਪਿੰਗ ਚਾਰਜੇਸ ਅਲੱਗ ਤੋਂ ਨੇ। ਦੁਪੱਟੇ ਤੁਹਾਨੂੰ ਸਭ ਦੇ ਸ਼ਾਲ ਖੋਲ ਕੇ ਦਿਖਾ ਦਿੰਦੇ ਆ, ਕਿਉਂਕਿ ਸ਼ਾਲ ਦੀ ਸਭ ਦੀ ਡਿਜ਼ਾਈਨਿੰਗ ਅਲੱਗ-ਅਲੱਗ ਆ। ਬਹੁਤ ਸੌਫਟ ਸੂਟ ਨੇ ਜੀ, ਬਿਲਕੁਲ ਸੌਫਟ ਸਟੱਫ ਆ ਤੇ ਪਿਓਰ ਦਾ ਸਟੱਫ ਹੈ ਜੀ। ਇਹ ਗ੍ਰੀਨ ਕਲਰ ਦੇ ਵਿੱਚ ਮੈਂ ਤੁਹਾਨੂੰ ਕਾਫੀ ਸਾਰੀ ਡਿਜ਼ਾਈਨਿੰਗ ਦਿਖਾਤੀ। ਇਹ ਹੈਗਾ ਬਹੁਤ ਪਿਆਰਾ ਜਿਹਾ ਕਲਰ ਤੇ ਇਹਦਾ ਡਿਜ਼ਾਈਨ। ਪਹਿਲਾਂ ਤਾਂ ਗ੍ਰੀਨ ਕਲਰ 'ਚ ਹੀ ਤੁਸੀਂ ਡਿਜ਼ਾਈਨ ਦੇਖ ਸਕਦੇ ਹੋ, ਕਿੰਨੇ ਦਿਖਾਤੇ ਆ ਤੁਹਾਨੂੰ। ਕਲਰ ਪੰਜ ਛੇ ਦੇ ਰਹੇ ਹਾਂ ਅੱਜ ਦੀ ਵੀਡੀਓ ਦੇ ਵਿੱਚ, ਠੀਕ ਹੈ। ਤੇ ਨੈਕਸਟ ਕਲਰ ਖੋਲਦੇ ਹਾਂ ਜੀ ਆਪਾਂ। ਬਹੁਤ ਸੋਹਣਾ ਜੀ, ਇਹ ਮੈਰੂਨ ਸ਼ੇਡ ਆ, ਠੀਕ ਹੈ, ਮੈਰੂਨ ਕਲਰ ਦੇ ਵਿੱਚ ਆ। ਨੈਕ ਦੇ ਉੱਪਰ ਇੱਦਾਂ ਵਰਕ, ਠੀਕ ਹੈ, ਸਾਰੀ ਸਰਵੋਸਕੀ ਵਰਕ ਰਹੇਗਾ। ਸੌਫਟ ਜੇ ਇਹਨਾਂ ਦਾ ਸਟੱਫ ਹੈ, ਪਿਓਰ ਦੇ ਉੱਪਰ ਹੈ ਜੀ ਸਾਰੇ ਸਟੱਫ, ਤੇ ਨਾਲ ਪਲੇਨ ਸਲਵਾਰਾਂ ਨੇ, ਨਾਲ ਤੁਹਾਨੂੰ ਇੱਦਾਂ ਇਹ ਵਾਲਾ ਸ਼ਾਲ ਮਿਲ ਜੇਗਾ ਡਿਜ਼ਾਈਨ। ਸ਼ਾਲ ਦੀ ਜਿਹੜੀ ਸਾਈਡ ਵਾਲੀ ਡਿਜ਼ਾਈਨਿੰਗ ਆ ਦੇਖੋ ਕਿੰਨੀ ਪਿਆਰੀ ਆ, ਸਾਰੀ ਸਰਵੋਸਕੀ ਦੇ ਨਾਲ ਕੰਥਾ ਲੁੱਕ ਦਿੱਤੀ ਹੋਈ ਆ ਜੀ ਇਹਨੂੰ, ਹੈਗਾ ਆਰੀ ਵਰਕ ਹੈ, ਠੀਕ ਹੈ। ਪਿਓਰ ਵੈਲਵਟ ਦੀ ਸਲਵਾਰ ਇਹਦੇ ਨਾਲ ਵੀ। ਸੇਮ ਹੀ ਕਲਰ ਦੇ ਵਿੱਚ ਇੱਕ ਡਿਜ਼ਾਈਨ ਹੋਰ ਦਿਖਾ ਦਿੰਦੇ ਆ। ਬਹੁਤ ਸੋਹਣਾ ਜਿਹਾ ਨੈਕ ਦਾ ਡਿਜ਼ਾਈਨ ਆ ਜੀ, ਤੇ ਇਹਦੇ ਪਿਓਰ ਪਸ਼ਮੀਨੇ ਦੀ ਸਲਵਾਰ ਆ ਤੇ ਉਸ ਤੇ ਇਹ ਵਰਕ ਆ ਜਾਏਗਾ, ਠੀਕ ਹੈ। ਤੇ ਨਾਲ ਤੁਹਾਨੂੰ ਇਹ ਇਹਦਾ ਸ਼ਾਲ ਮਿਲ ਜਾਏਗਾ। ਬਹੁਤ ਪਿਆਰੇ ਪਿਆਰੇ ਜਿਹੇ ਸ਼ਾਲ ਆ। ਇਹ ਸੀਗਾ ਜੀ ਮੈਰੂਨ ਸ਼ੇਡ ਦੇ ਵਿੱਚ। ਹੁਣ ਤੁਹਾਨੂੰ ਕਾਫੀ ਕਲਰ ਦਿਖਾਉਂਦੇ ਆ।
ਇਹ ਹੈਗਾ ਕਾਫੀ ਸ਼ੇਡ ਦੇ ਵਿੱਚ। ਇਹ ਆਪਣੇ ਕੋਲ ਬਹੁਤ ਸਾਰੇ ਸੂਟ ਹੈਗੇ, ਜਿੱਦਾਂ ਮੈਂ ਤੁਹਾਨੂੰ ਇਹ ਕਾਫੀ ਕਲਰ ਦਿਖਾ ਰਹੀ ਹਾਂ, ਕਾਫੀ ਕਲਰ ਦੇ ਸੇਮ ਹੀ ਡਿਜ਼ਾਈਨ 'ਚ ਪੰਜ ਤੋਂ ਸੱਤ ਸੂਟ ਆਪਣੇ ਕੋਲ ਹੈਗੇ ਆ, ਸੇਮ ਡਿਜ਼ਾਈਨ ਸੇਮ ਕਲਰ। ਇੱਦਾਂ ਕਾਫੀ ਸਾਰੀ ਕੁਆਂਟੀਟੀ ਹੈਗੀ ਆ ਜੀ। ਤੁਹਾਨੂੰ ਜਿੰਨੇ ਸੂਟ ਲੈਣੇ ਆ ਤੁਸੀਂ ਲੈ ਸਕਦੇ ਹੋ ਇਹਨਾਂ ਦੇ ਵਿੱਚ। ਤੇ ਜਿਹੜਾ ਇਹਦਾ ਸ਼ਾਲ ਆ, ਫੋਰ ਸਾਈਡ ਬਹੁਤ ਪਿਆਰਾ ਸਰਵੋਸਕੀ ਵਰਕ ਆ ਤੇ ਵਿੱਚੋਂ ਸਾਰੇ ਹੀ ਹੈਵੀ ਵਰਕ ਹੈ।
Plus nine one nine.
ਠੀਕ ਹੈ ਜੀ। ਨੈਕਸਟ ਕਲਰ, ਨੈਕ ਦਾ ਡਿਜ਼ਾਈਨ ਸਭ ਦਾ ਅਲੱਗ ਹੋਏਗਾ। ਬਲੂ ਕਲਰ ਆ ਗਿਆ, ਨੇਵੀ ਬਲੂ। ਘੇਰੇ ਬਣੇ ਹੋਏ ਆ, ਨੈਕ ਬਣਿਆ ਹੋਇਆ। ਇਹ ਵੀ ਤੁਹਾਨੂੰ ਪਿਓਰ ਪਸ਼ਮੀਨੇ ਦੇ ਉੱਪਰ ਇਸ ਦੀ ਬਾਟਮ ਦਾ ਸਟੱਫ ਆ ਤੇ ਉਹਦੇ ਉੱਪਰ ਵਰਕ ਮਿਲ ਜਾਏਗਾ ਤੇ ਨਾਲ ਤੁਹਾਨੂੰ ਇਹ ਵਾਲਾ ਸ਼ਾਲ ਮਿਲ ਜਾਏਗਾ ਜੀ। ਹੁਣ ਨੇਵੀ ਬਲੂ ਦੇ ਵਿੱਚ ਹੀ ਮੈਂ ਤੁਹਾਨੂੰ ਕਾਫੀ ਡਿਜ਼ਾਈਨ ਦੇਣੇ ਆ। ਨੈਕਸਟ ਡਿਜ਼ਾਈਨ ਦੇਖ ਲਓ। ਨੈਕ ਦੇ ਉੱਪਰ ਬਹੁਤ ਸੋਹਣਾ ਵਰਕ ਹੈ, ਘੇਰਾ ਵਰਕ ਹੈ। ਜਿਨ੍ਹਾਂ ਦੀ ਲੈਂਥ ਜ਼ਿਆਦਾ ਹੈ, ਜੇ ਕਿਸੇ ਨੂੰ ਲੱਗਦੀ ਹੈ ਵੀ ਸ਼ਰਟ ਦੀ ਲੈਂਥ ਜ਼ਿਆਦਾ ਹੈ, ਤਾਂ ਤੁਸੀਂ ਇਹਨੂੰ ਉਰੇ ਤੋਂ ਕਟਿੰਗ ਕਰਕੇ, ਠੀਕ ਹੈ, ਵਿੱਚ ਪਾਈਪਿੰਗ ਦੇ ਕੇ ਉੱਪਰ ਚੱਕ ਸਕਦੇ ਹੋ।
Unknown caller.
ਬਹੁਤ ਸੋਹਣੀ ਲੁੱਕ ਦੇ ਸੂਟ ਬਣਨੇ ਆ, ਸਟਾਈਲਿਸ਼ ਜਿਹੇ ਪੀਸ ਨੇ ਜੀ ਸਾਰੇ। ਇਹਦਾ ਜਿਹੜਾ ਸ਼ਾਲ ਆ ਉਹਦਾ ਡਿਜ਼ਾਈਨ ਵੀ ਬਹੁਤ ਪਿਆਰਾ ਹੈ, ਅੰਬੀਆਂ ਵਾਲਾ ਡਿਜ਼ਾਈਨ ਆ। ਠੀਕ ਹੈ, ਇਹ ਸੀਗੇ ਜੀ royal blue, sorry navy blue. ਤੇ ਹੁਣ ਮੈਂ ਤੁਹਾਨੂੰ ਦੇਣਾ ਬਲੈਕ ਕਲਰ ਦੇ ਉੱਪਰ ਸੂਟ।
Unknown caller.
Black colour ਦੇ ਵਿੱਚ ਦੇਖੋ ਕਿੰਨਾ ਸੋਹਣਾ ਨੈਕ ਹੈ ਜੀ। ਠੀਕ ਹੈ, ਬਹੁਤ ਪਿਆਰਾ ਘੇਰਾ, ਡਿਜ਼ਾਈਨਿੰਗ ਦੇਖੋ ਕਿੰਨੀ ਸੋਹਣੀ ਹੈ ਘੇਰੇ ਦੀ। ਤੁਸੀਂ ਇਹਦੇ ਵਿੱਚ ਲੇਸ ਦੇ ਸਕਦੇ ਹੋ, ਇਹਦੇ ਆਊਟਸਾਈਡ ਤੁਸੀਂ ਹੈਂਗਿੰਗ ਲੇਸ ਦੇ ਸਕਦੇ ਹੋ, ਪਰਲ ਵਾਲੀ ਕੋਈ ਵੀ। ਹੁਣ ਤਾਂ ਜਰਕਨ ਸਟੋਨ 'ਚ ਵੀ ਬਹੁਤ ਸੋਹਣੀ ਲੇਸ ਆਉਂਦੀ ਆ। ਸੂਟ ਦੀ ਲੁੱਕ ਹੀ ਬਹੁਤ ਸੋਹਣੀ ਆਣੀ ਹੈ, ਲੱਗਣਾ ਹੀ ਨਹੀਂ ਹੈਗਾ ਵੀ ਤੁਸੀਂ ਸਤਾਰਾਂ ਅਠਾਰਾਂ ਸੌ ਦਾ ਸੂਟ ਪਾਇਆ ਹੋਇਆ ਹੈ। ਇੱਦਾਂ ਲੱਗੇਗਾ ਕਿ ਵਾਕਈ ਹੈਗਾ ਸੂਟ ਤਿੰਨ ਹਜ਼ਾਰ ਪੈਂਤੀ ਸੌ ਤੱਕ। ਠੀਕ ਹੈ ਜੀ, ਸੋਲਾਂ ਸੌ ਪੰਜਾਹ ਅੱਜ ਦੀ ਵੀਡੀਓ ਦਾ ਪ੍ਰਾਈਸ ਆ ਤੇ ਸ਼ਿਪਿੰਗ ਚਾਰਜਸ ਅਲੱਗ ਤੋਂ ਰਹਿਣਗੇ ਜੀ ਇਹਨਾਂ ਦੇ। ਸੂਟ ਦੇਖੋ, ਇਹ ਨੈਕ ਤੇ ਬਹੁਤ ਸੋਹਣਾ ਕੁੜਤਾ ਸਟਾਈਲ ਦੇ ਵਿੱਚ ਇਹਦਾ ਸਰਵੋਸਕੀ ਵਰਕ ਹੈ ਤੇ ਘੇਰੇ ਦੇ ਉੱਪਰ ਐਦਾਂ ਬਹੁਤ ਸੋਹਣਾ ਵਰਕ ਹੋਇਆ ਹੋਇਆ। ਸਟ੍ਰੇਟ ਘੇਰੇ ਬਣੇ ਹੋਏ ਨੇ ਜੀ ਸਾਰਿਆਂ ਦੇ। ਤੁਸੀਂ ਇਹ ਲਾਈਨ ਬਣਾਓ, ਜਿੱਦਾਂ ਮਰਜ਼ੀ ਬਣਾਓ ਜੀ, ਕਾਫੀ ਜ਼ਿਆਦਾ ਘੇਰੇ ਤੇ ਵਰਕ ਦਿੱਤਾ ਹੋਇਆ।
ਇਹ ਹੈਗਾ ਇਹਦਾ ਸ਼ਾਲ। ਲੁੱਕ ਹੀ ਬਹੁਤ ਸੋਹਣੀ ਆ। ਸਾਰੇ ਸ਼ਾਲਾਂ ਦੀ ਆਪਣੀ ਆਪਣੀ ਡਿਜ਼ਾਈਨਿੰਗ ਆ। ਜ਼ਰੂਰੀ ਨਹੀਂ ਹੈ ਜੇ ਤੁਸੀਂ ਵੈਲਵਟ ਦਾ ਸੂਟ ਪਾਏ ਉਹਦੇ ਨਾਲ ਹੀ ਸ਼ਾਲ ਲੈਣਾ, ਵੈਸੇ ਵੀ ਤੁਸੀਂ ਇਸ ਸ਼ਾਲ ਨੂੰ ਲੈ ਸਕਦੇ ਹੋ, ਯੂਜ਼ ਕਰ ਸਕਦੇ ਹੋ ਕਿਸੇ ਹੋਰ ਸੂਟ ਨਾਲ ਵੀ। ਕਲਰ ਇਹ ਵੀ ਬਹੁਤ ਸੋਹਣਾ ਜੀ, ਕਾਫੀ ਜਿਹਾ ਸ਼ੇਡ ਆ, ਬਰਾਊਨ ਜਿਹਾ। ਦੇਖੋ, ਇੱਕ ਤੋਂ ਸੋਹਣੇ ਇੱਕ ਕਲਰ ਨੇ, ਡਿਜ਼ਾਈਨਿੰਗ ਬਹੁਤ ਸੋਹਣੀ ਆ। ਘੇਰਾ ਦੇਖੋ ਕਿੰਨਾ ਪਿਆਰਾ ਬਣਿਆ ਹੋਇਆ ਸੂਟ ਦਾ। ਸਭ ਤੋਂ ਵੱਡੀ ਗੱਲ ਹੈ ਜੀ, ਜਿਹੜਾ ਇਹਦਾ ਸਟੱਫ ਹੈ ਸਾਰੇ ਸੂਟਾਂ ਦੀ ਇੱਦਾਂ ਸੌਫਟ ਰਹੇਗਾ, ਬਿਲਕੁਲ ਸੌਫਟ ਦੇ ਵਿੱਚ ਸਟੱਫ ਆ। ਇਹਦੇ ਨਾਲ ਤੁਹਾਨੂੰ ਪਿਓਰ ਪਸ਼ਮੀਨੇ ਦੀ ਬਾਟਮ ਮਿਲੇਗੀ, ਉਸ ਤੇ ਵਰਕ ਹੈ ਤੇ ਨਾਲ ਇਹ ਸ਼ਾਲ ਹੈ ਜੀ। ਠੀਕ ਹੈ, ਬਹੁਤ ਸੋਹਣਾ ਸ਼ਾਲ, ਡਿਜ਼ਾਈਨ ਬਹੁਤ ਪਿਆਰਾ ਤੇ ਸਾਰੇ ਸੋਲਾਂ ਸੌ ਪੰਜਾਹ ਦੇ ਵਿੱਚ ਨੇ। ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਵੇਗੀ। ਕਮੈਂਟ ਜ਼ਰੂਰ ਕਰ ਦਿਓ ਕਿਉਂਕਿ ਬਹੁਤ ਘੱਟ ਪ੍ਰਾਈਸ ਤੁਹਾਨੂੰ ਸੂਟ ਦੇ ਰਹੇ ਹਾਂ ਜੀ ਅਸੀਂ ਸਾਰੇ। ਤੇ ਜੋ ਵੀ ਸੂਟ ਸੋਹਣਾ ਲੱਗਿਆ, ਸਕਰੀਨਸ਼ਾਟ ਲੈ ਕੇ ਮੇਰੇ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਦੇਖਣ ਲਈ thank you so much.